ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ 2025 ਜੋ ਆਨਸਰ ਕੀ ਹੈ, ਉਹ ਵੀ ਆ ਚੁੱਕੀ ਹੈ ਤੇ ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਨੰਬਰ ਪੈ ਸਕਦਾ ਹੈ ਜਾਂ Physical 'ਚ ਸਾਡਾ ਨੰਬਰ ਆ ਸਕਦਾ ਹੈ, ਉਹਨਾਂ ਬੱਚਿਆਂ ਨੇ ਆਪਣੀ ਤਿਆਰੀ ਵੀ ਸ਼ੁਰੂ ਕਰ ਦਿੱਤੀ ਹੈ Physical ਦੀ। ਤਾਂ ਦੋਸਤੋ, ਜਿਹੜੇ ਬੱਚੇ Physical ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਹੈ। ਧਿਆਨ ਦੇਣ ਯੋਗ ਗੱਲਾਂ ਨੇ, ਤਾਂ ਸਾਰੇ ਸਾਰੇ ਪੁਆਇੰਟ ਤੁਸੀਂ ਨੋਟ ਕਰਨੇ ਨੇ ਤੇ ਕਿੰਨਾ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਇਹ ਵੀ ਤੁਸੀਂ ਇਸ ਵੀਡੀਓ ਵਿੱਚ ਧਿਆਨ ਨਾਲ ਸੁਣਨਾ ਹੈ। ਠੀਕ ਹੈ ਜੀ। ਜਿਵੇਂ ਦੋਸਤੋ, ਤੁਹਾਨੂੰ ਪਤਾ ਹੈ ਕਿ ਜਿੰਨਾ ਬੱਚਿਆਂ ਨੂੰ ਲੱਗਦਾ ਹੈ ਕਿ ਮੇਰਾ ਨੰਬਰ Physical 'ਚ ਪੈ ਸਕਦਾ ਹੈ, ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਤਾਂ ਇਹਦੇ ਲਈ ਕਿਹੜੀ ਕਿਹੜੀ ਗੱਲਾਂ ਧਿਆਨ 'ਚ ਰੱਖਣੀਆਂ ਨੇ? ਸਭ ਤੋਂ ਪਹਿਲਾਂ ਇਹ ਕਿ ਜਦੋਂ ਵੀ ਤੁਸੀਂ ਰਨਿੰਗ ਸਟਾਰਟ ਕਰਦੇ ਹੋ, ਰਨਿੰਗ ਕਰਦੇ ਹੋ, ਤਾਂ ਉਸ ਤੋਂ ਪਹਿਲਾਂ ਥੋੜ੍ਹਾ ਸਰੀਰ ਨੂੰ ਵਾਰਮ ਅਪ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਦੋਂ ਤੁਸੀਂ ਠੰਡੇ ਸਰੀਰ 'ਚ ਹੀ ਰਨਿੰਗ ਕਰਦੇ ਹੋ ਤਾਂ ਕੋਈ ਇੰਜਰੀ ਹੋਣ ਦਾ ਜਾਂ ਕੋਈ ਮਾਸਪੇਸ਼ੀ ਖਿੱਚਣ ਦਾ ਜਾਂ ਕੋਈ ਦਰਦ ਜਾਂ ਕੋਈ ਪੇਨ ਹੋਣ ਦਾ ਕੀ ਹੈ, ਚਾਂਸ ਹੁੰਦਾ ਹੈ। ਫਿਰ ਤੁਸੀਂ ਕੀ ਹੈ, ਰਨਿੰਗ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡਾ ਬਹੁਤ ਜ਼ਿਆਦਾ ਪੇਨ ਹੁੰਦਾ ਹੈ। ਤੇ ਇਸ ਕਰਕੇ ਕੇਅਰਫੁਲੀ ਆਪਣੀ ਰਨਿੰਗ Physical ਦਾ ਕਰੋ, ਪ੍ਰੈਕਟਿਸ ਕਰੋ। ਰਹੀ ਗੱਲ ਹਾਈ ਜੰਪ ਦੀ, ਜਦੋਂ ਤੁਸੀਂ ਹਾਈ ਜੰਪ ਦੀ ਪ੍ਰੈਕਟਿਸ ਕਰਦੇ ਹੋ, ਜਦੋਂ ਤੁਸੀਂ ਹਾਈ ਜੰਪ ਦੀ ਪ੍ਰੈਕਟਿਸ ਕਰਦੇ ਹੋ ਤਾਂ ਹਾਈ ਜੰਪ ਲਾਉਂਦੇ ਸਮੇਂ ਜਾਂ ਤਾਂ ਫਿਰ ਮਿੱਟੀ ਹੈ ਜੋ ਉਹ ਪੋਲੀ ਹੋਣੀ ਚਾਹੀਦੀ ਹੈ, ਜਾਂ ਫਿਰ ਉੱਥੇ ਰੇਤ ਰੂਤ ਹੋਣਾ ਚਾਹੀਦਾ ਹੈ, ਜਾਂ ਫਿਰ ਉੱਥੇ ਗੱਦੇ ਲੱਗੇ ਹੋਣੇ ਚਾਹੀਦੇ ਹਨ। ਕਿਉਂਕਿ ਜੇ ਤੁਸੀਂ ਪ੍ਰੈਕਟਿਸ ਕਰਦੇ ਹੋ, ਕਿਉਂਕਿ ਤੁਸੀਂ ਪ੍ਰੈਕਟਿਸ ਸ਼ੁਰੂ ਕੀਤੀ ਹੈ, ਇਹ ਨਹੀਂ ਪਤਾ ਕੋਈ ਪੈਰ ਪੂਰ ਮੁੱਸ ਜੇ ਜਾਂ ਮੋਚ ਆ ਜੇ, ਫਿਰ ਘੱਟੋ ਘੱਟ ਤੁਹਾਡੇ 10 ਜਾਂ 15 ਦਿਨ ਤੁਹਾਡੇ ਵੇਸਟ ਜਾਣਗੇ, ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਤੁਹਾਡੀ ਪ੍ਰੈਕਟਿਸ ਵੀ ਹੈ ਉਹ ਜੋ ਰੁਕ ਜੇਗੀ। ਇਸ ਲਈ ਆਪਣੀ ਪ੍ਰੈਕਟਿਸ ਨੂੰ ਕੇਅਰਫੁਲੀ ਰੱਖੋ। ਹੋ ਸਕੇ ਤਾਂ ਅੱਗੇ ਗੱਦਾ ਗੁੱਦਾ ਜਾਂ ਕੋਈ ਪੋਲੀ ਜਗ੍ਹਾ ਹੋਵੇ, ਉੱਥੇ ਤੁਸੀਂ ਹਾਈ ਜੰਪ ਦੀ ਪ੍ਰੈਕਟਿਸ ਕਰੋ। ਠੀਕ ਹੈ ਜੀ। ਤੇ ਰਹੀ ਗੱਲ ਲੌਂਗ ਜੰਪ ਦੀ, ਤਾਂ ਜਦੋਂ ਤੁਸੀਂ ਲੌਂਗ ਜੰਪ ਦੀ ਟਰਾਈ ਕਰਦੇ ਹੋ ਤਾਂ ਇਹ ਵੀ ਗੱਲ ਧਿਆਨ ਰੱਖੋ ਕਿ ਤੁਹਾਡਾ ਫਾਉਲ ਤੋਂ ਜਿੰਨਾ ਹੋ ਸਕੇ ਉਨਾ ਆਪਣਾ ਪੈਰ ਬਚਾ ਕੇ ਰੱਖੋ। ਮਾੜਾ ਜਿਹਾ ਵੀ ਜੇ ਫਾਉਲ ਹੋ ਗਿਆ ਤਾਂ ਤੁਹਾਡੀ ਕੀ ਹੈ, ਐਂ ਤਾਂ ਵੈਸੇ ਤਿੰਨ ਚਾਂਸ ਮਿਲਦੇ ਨੇ, ਪਰ ਆਪਾਂ ਕਿਉਂ ਇਹੋ ਜਿਹਾ ਸੋਚੀਏ ਕਿ ਤਿੰਨ ਚਾਂਸ? ਕਈ ਵਾਰੀ ਇਹ ਹੁੰਦਾ ਹੈ ਕਿ ਤਿੰਨ ਚਾਂਸ 'ਚ ਵੀ ਇਹ ਜੋ ਲੌਂਗ ਜੰਪ ਹੈ ਉਹ ਨਹੀਂ ਲੱਗਦਾ। ਇਸ ਕਰਕੇ ਫਾਉਲ ਹੈ ਜੋ ਉਹ ਬਹੁਤ ਜ਼ਿਆਦਾ ਦਿਮਾਗ 'ਚ ਫਿੱਟ ਕਰਕੇ ਰੱਖੋ, ਫਾਉਲ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ। ਤੇ ਇਹਦੇ ਲਈ ਤੁਸੀਂ ਕੀ ਕਰੋ, ਸਪਰਿੰਟਾਂ ਲਾਓ। ਸਪਰਿੰਟਾਂ ਨਾਲ ਹੀ ਤੁਹਾਡਾ ਕੀ ਹੈ, ਲੌਂਗ ਜੰਪ ਹੈ ਉਹ ਬੈਸਟ ਰਹੇਗਾ। ਤੇ ਦੋਸਤੋ, ਇਹ ਸੀ ਕੁਝ ਗੱਲਾਂ ਜੋ ਤੁਸੀਂ ਧਿਆਨ 'ਚ ਰੱਖਣੀਆਂ ਨੇ। ਹੋ ਸਕੇ ਇੰਜਰੀ ਤੋਂ ਵੱਧ ਤੋਂ ਵੱਧ ਬਚ ਕੇ ਰਹੋ, ਕਿਉਂਕਿ ਤੁਹਾਡੇ ਦਿਨ ਨੇੜੇ ਨੇ, ਨਹੀਂ ਤਾਂ ਸਾਰੀ ਦੀ ਸਾਰੀ ਮਿਹਨਤ ਹੈ ਜੋ ਉਹ ਕੀ ਹੈ, ਖਰਾਬ ਹੋ ਜੂਗੀ, ਉਹਦਾ ਕੋਈ ਫਾਇਦਾ ਨਹੀਂ ਹੈ। ਜਲਦਬਾਜ਼ੀ ਨਹੀਂ ਕਰਨੀ। ਰਨਿੰਗ ਕਰਦੇ ਹੋਣੇ ਵੀ ਜਾਂ ਹਾਈ ਜੰਪ ਜਾਂ ਲੌਂਗ ਜੰਪ ਲਾਉਂਦੇ ਹੋਣੇ ਤੁਸੀਂ ਕੀ ਹੈ, ਆਪਣਾ ਸੇਫਟੀ ਦਾ ਪੂਰਾ ਧਿਆਨ ਰੱਖਣਾ ਹੈ। ਤਾਂ ਦੋਸਤੋ, ਇਹ ਗੱਲਾਂ ਤੁਸੀਂ ਧਿਆਨ 'ਚ ਰੱਖਣੀਆਂ ਨੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਦਿਓ। ਤੇ ਦੋਸਤੋ, ਤੇ ਜੇ ਤੁਸੀਂ ਜੇਲ੍ਹ ਵਾਰਡ ਦੀ ਜਾਂ ਪੰਜਾਬ ਦੇ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤੇ ਵੀ ਆਪਾਂ ਕੀ ਹੈ, ਉਹਦੇ ਪੇਪਰ ਨਾਲ ਰਿਲੇਟਡ ਆਪਾਂ ਵੀਡੀਓ ਪਾਵਾਂਗੇ, ਚਾਹੇ ਜੇਲ੍ਹ ਵਾਰਡ ਹੋਵੇ ਜਾਂ ਪੰਜਾਬ ਦਾ ਕੋਈ ਵੀ ਐਗਜ਼ਾਮ ਹੋਵੇ। ਤੇ ਮੈਂ ਪਹਿਲਾਂ ਪਾ ਵੀ ਰੱਖੀਆਂ ਨੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।